ਸਾਨੂੰ ਜੀ ਇੱਥੇ ਸੀਵਰੇਜ ਦੀ ਪ੍ਰੋਬਲਮ ਹੈ, ਸੀਵਰੇਜ ਸਾਡਾ ਬਲੋਕੇਜ ਹੋ ਜਾਂਦਾ, ਲਾਈਟ ਦੀ ਪ੍ਰੋਬਲਮ ਹੈ, ਲਾਈਟ ਅਠਾ ਬਾਈ ਬਾਈ ਘੰਟੇ ਲਾਈਟ ਨਹੀਂ ਆਉਂਦੀ। ਪੇਸ਼ੈਂਟ ਹੈ, ਪੇਸ਼ੈਂਟ ਨੂੰ ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਮੈਡਮ ਕੋਲ ਰਿਪੋਰਟ ਵੀ ਹੈਗੀ, ਇਹਨਾਂ ਦੇ ਹਸਬੈਂਡ ਬਹੁਤ ਬਿਮਾਰ ਹੈ। ਇੰਨੇ ਮਹਿੰਗੇ ਪਲਾਟ ਹੈ, ਇੰਨੇ ਜ਼ਿਆਦਾ, ਸਾਰੀਆਂ ਕਲੋਨੀਆਂ ਨਾਲੋਂ ਜ਼ਿਆਦਾ ਰੇਟ ਹੈ ਇਹਦੇ 'ਚ।
ਕੰਪਲੇਂਟ ਕੀਤੀ, ਸੁਣਵਾਈ ਹੁੰਦੀ ਹੈ ਕਿਤੇ?
ਹਾਂਜੀ, ਮੇਰੇ ਸਾਡੇ ਕੋਲੇ ਸਰ, ਮੇਰੇ ਕੋਲੇ ਫੋਟੋ ਵੀ ਹੈਗੀਆਂ ਸੀਵਰੇਜ ਦੀਆਂ, ਪਾਣੀ ਸੀਵਰੇਜ ਚੋਂ ਕੱਢ ਕੇ ਰੇਨ ਵਾਟਰ 'ਚ ਪਾਣੀ ਪਾ ਰਹੇ ਆ।
ਪੇਮੈਂਟ ਜਮ੍ਹਾਂ ਕੀਤੀ ਹੋਈ ਹੈ, ਕੋਈ ਐਕਸ਼ਨ ਨਹੀਂ ਹਾਲੇ ਤੱਕ ਹੋਇਆ। ਔਰ ਸਾਨੂੰ ਉੱਥੇ ਕਰੰਟ ਲੱਗਦਾ, ਜਿਹੜੇ ਈਵਨ ਰੀਡਿੰਗ ਚੈੱਕ ਕਰਨ ਆਉਂਦੇ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਆਉਂਦੀ ਹੈ। ਉਹ ਪਤਾ ਨਹੀਂ ਕਿਹੋ ਜਿਹੀ ਰੀਡਿੰਗ ਚੈੱਕ ਕਰਕੇ ਆ- ਜਾਂਦੇ ਨੇ, ਕਿਉਂਕਿ ਉਹ ਪ੍ਰੋਪਰਲੀ ਤੇ ਰੀਡ ਕਰ ਹੀ ਨਹੀਂ ਸਕਦੇ, ਉਹ ਖੁੱਲ੍ਹਦਾ ਹੀ ਨਹੀਂ ਹੈ ਠੀਕ ਤਰ੍ਹਾਂ। ਪਹਿਲੇ ਐਗਜ਼ਾਮਪਲ ਬਣਾਓ ਨਾ ਕਿ ਤੁਸੀਂ ਕੀ ਕੀਤਾ ਹੈਗਾ। This place should be a role model. This is a project ਕਿ Newchandigarh ਹੈ, Newchandigarh ਹੈ, it is it should be like Chandigarh. Chandigarh ਦੇ ਵਿੱਚ ਇਹ ਹਾਲਾਤ ਨਹੀਂ ਹੈਗੇ।
ਚੰਡੀਗੜ੍ਹ ਦੇਖ ਲਓ, ਕੋਈ ਰੈਜ਼ੀਡੈਂਸ਼ੀਅਲ ਏਰੀਆ 'ਚ ਕੋਈ ਟਾਵਰ ਨਹੀਂ ਹੈ, ਕੋਈ ਕੁਝ ਨਹੀਂ ਹੈ, ਚੇਨ ਸਨੈਚਿੰਗ ਇੰਨੀ ਹੈ, ਕੋਈ ਪੈਟਰੋਲਿੰਗ ਨਹੀਂ ਹੈ, ਕੋਈ ਚੀਜ਼ ਦੀ ਇੱਥੇ ਫੈਸਿਲਿਟੀ ਨਹੀਂ ਹੈ, ਕੋਈ ਇੱਕ ਸਿੰਗਲ ਚੀਜ਼ ਦੀ ਨਹੀਂ ਇੱਥੇ ਮਤਲਬ ਕਿ ਸਾਨੂੰ ਫੈਸਿਲਿਟੀ ਮਿਲ ਰਹੀ ਹੈ। ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕਰਨਾ ਪੈ ਰਹੀ ਸਾਨੂੰ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦਾ ਬਾਰ-ਬਾਰ ਜ਼ਿਕਰ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਜ਼ਮੀਨ ਨੂੰ ਕਰ- ਕਰਕੇ ਉੱਥੇ ਵੱਡੀਆਂ ਕਲੋਨੀਆਂ ਕੱਟੀਆਂ ਜਾਣਗੀਆਂ, ਕਮਰਸ਼ੀਅਲ ਪਲਾਟ ਦਿੱਤੇ ਜਾਣਗੇ, ਵਧੀਆ ਰੈਜ਼ੀਡੈਂਟ ਪਲਾਟ ਦਿੱਤੇ ਜਾਣਗੇ, ਲੋਕਾਂ ਨੂੰ ਉਹਦਾ ਫਾਇਦਾ ਹੋਵੇਗਾ। ਪਰ ਅਸੀਂ ਤੁਹਾਨੂੰ ਅੱਜ ਮੋਹਾਲੀ ਜ਼ਿਲ੍ਹੇ ਦੇ ਅਧੀਨ ਆਉਂਦੀ ਇੱਕ ਕਲੋਨੀ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਾਂ ਕਲੋਨੀ ਦਿਖਾਉਣ ਜਾ ਰਹੇ ਹਾਂ, ਜਿਹੜੀ ਕਿ ਲੈਂਡ ਪੂਲਿੰਗ ਦੇ ਤਹਿਤ ਬਣੀ ਹੋਈ ਆ। ਇਕੋ ਸਿਟੀ ਵਨ ਨਾਂ ਤੋਂ ਇਹ ਕਲੋਨੀ ਬਣੀ ਹੋਈ ਆ, ਜਿਹੜੀ ਲੈਂਡ ਪੂਲਿੰਗ ਦੇ ਤਹਿਤ ਬਣਦੀ ਆ। ਜਦ ਅਕਾਲੀ ਸਰਕਾਰ ਸੀ ਤਾਂ ਜ਼ਮੀਨ ਦੇ ਦਿੱਤੀ ਗਈ ਸੀ ਤਾਂ ਕਿ ਇੱਥੇ ਲੋਕ ਵਸਣ। ਲੋਕ ਵਸਣੇ ਵੀ ਸ਼ੁਰੂ ਹੋਏ, ਪਰ ਜਿਹੜੀ ਮੌਜੂਦਾ ਸਰਕਾਰਾਂ ਨੇ ਉਹਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਇੱਕ ਵਾਰ ਕਲੋਨੀ ਦੇਖ ਲਓ ਕਿ ਦੇਖੋ, ਬਿਲਕੁਲ ਬਹੁਤ ਸੋਹਣਾ ਖੂਬਸੂਰਤ ਪਾਰਕ ਬਣਦਾ ਹੈ, ਬੜੀਆਂ ਸੋਹਣੀਆਂ ਜਿਹੜੀਆਂ ਆਲੇ ਦੁਆਲੇ ਬਿਲਡਿੰਗਾਂ ਬਣੀਆਂ ਨੇ, ਪੂਰੀ ਤਰ੍ਹਾਂ ਜਿਹੜੀ ਇਹ ਕਲੋਨੀ ਤਿਆਰ ਹੁੰਦੀ ਹੈ। ਉਸ ਦੇ ਬਾਵਜੂਦ ਵੀ ਅ, ਜਿਹੜੀਆਂ ਮੌਜੂਦਾ ਸਰਕਾਰਾਂ ਹੁਣ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਲਗਾਤਾਰ ਲੋਕਾਂ ਨੂੰ ਸਮੱਸਿਆ ਆ ਰਹੀ ਆ। ਹਾਲਾਂਕਿ ਇਹ ਸਰਕਾਰ ਬੜਾ ਦਾਅਵਾ ਕਰ ਰਹੀ ਹੈ ਕਿ ਅਸੀਂ ਜਿਹੜਾ ਆ ਲੈਂਡ ਪੂਲਿੰਗ ਤਹਿਤ ਵਧੀਆ ਕਲੋਨੀਆਂ ਬਣਾ ਕੇ ਲੋਕਾਂ ਦੇ ਹੈਂਡਓਵਰ ਕਰਾਂਗੇ, ਪਰ ਜਿਹੜੀਆਂ ਇਹ ਬਣੀਆਂ ਕਲੋਨੀਆਂ ਨੇ ਉਹਨੂੰ ਹੀ ਨਹੀਂ ਸੰਭਾਲਿਆ ਜਾ ਰਿਹਾ। ਇੱਥੇ ਲੋਕ ਪਰੇਸ਼ਾਨ ਹੋ ਕੇ ਆਖਿਰਕਾਰ ਆਪਣੀ ਆਵਾਜ਼ ਬੁਲੰਦ ਕਰਦੇ ਨਜ਼ਰ ਆ ਰਹੇ ਨੇ। ਕਿਸ ਤਰੀਕੇ ਨਾਲ ਕੀ ਕੀ ਸਮੱਸਿਆ ਆਖਿਰਕਾਰ ਸਾਹਮਣਾ ਕਰਨਾ ਪਿਆ?
ਸਾਨੂੰ ਜੀ ਇੱਥੇ ਸੀਵਰੇਜ ਦੀ ਪ੍ਰੋਬਲਮ ਹੈ, ਸੀਵਰੇਜ ਸਾਡਾ ਬਲੋਕੇਜ ਹੋ ਜਾਂਦਾ, ਲਾਈਟ ਦੀ ਪ੍ਰੋਬਲਮ ਹੈ, ਲਾਈਟ ਅਠਾ ਬਾਈ ਬਾਈ ਘੰਟੇ ਲਾਈਟ ਨਹੀਂ ਆਉਂਦੀ। ਪੇਸ਼ੈਂਟ ਹੈ, ਪੇਸ਼ੈਂਟ ਨੂੰ ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਮੈਡਮ ਕੋਲ ਰਿਪੋਰਟ ਵੀ ਹੈਗੀ, ਇਹਨਾਂ ਦੇ ਹਸਬੈਂਡ ਬਹੁਤ ਬਿਮਾਰ ਹੈ। ਤਾਂ ਉਸ ਤੋਂ ਬਾਅਦ ਸਾਨੂੰ ਪਾਰਕ ਦੀ ਕੋਈ ਸਫਾਈ ਨਹੀਂ, ਕੋਈ ਸੜਕਾਂ ਦੀ ਨਹੀਂ, ਬਹੁਤ ਦਿੱਕਤ ਆਉਂਦੀ ਹੈ, ਪਾਣੀ ਦੀ ਵੀ ਦਿੱਕਤ ਆਉਂਦੀ ਹੈ ਸਾਨੂੰ।
ਪਰ ਸਰਕਾਰ ਤਾਂ ਹੁਣ ਕਹਿੰਦੀ ਲੈਂਡ ਪੂਲਿੰਗ ਤਹਿਤ ਵਧੀਆ ਕਲੋਨੀਆਂ ਬਣਾਉਂਗੇ, ਲੱਗਦਾ ਜੇ ਥੋੜ੍ਹੀ ਜੇ ਸੰਭਾਲ ਲਈ ਤਾਂ ਅੱਗੇ ਵਧੀਆ ਬਣ ਸਕਦੀ?
ਨਹੀਂ ਨਹੀਂ, ਅਸੀਂ ਨਹੀਂ ਇਸ ਨੂੰ ਮੰਨਦੇ ਵੀ ਗਾਹਾਂ ਜਦੋਂ ਸਾਨੂੰ ਅੱਜ ਆਹ ਪ੍ਰੋਬਲਮ ਆ ਰਹੀ ਹੈ, ਅਸੀਂ ਗਾਹਾਂ ਨਹੀਂ ਮੰਨਦੇ ਵੀ ਸਰਕਾਰ ਸਾਨੂੰ। ਅਸੀਂ ਇਸ ਕਰਕੇ ਇਹ ਪਲੋਟ ਬਹੁਤ ਵਧੀਆ ਰੇਟਾਂ 'ਤੇ ਮਹਿੰਗੇ ਪਲੋਟ ਲਏ ਸੀ, ਹੋਰ ਬਾਕੀ ਕਲੋਨੀਆਂ 'ਚ ਬਹੁਤ ਸਸਤੇ ਰੇਟਾਂ 'ਤੇ ਸਾਨੂੰ ਮਿਲ ਰਹੇ ਸੀਗੇ। ਅਸੀਂ ਇਸ ਕਰਕੇ ਇੱਥੇ ਪਲੋਟ ਲੈਣਾ ਚਾਹੁੰਦੇ ਸੀਗੇ ਵੀ ਕਿਉਂ ਇੱਥੇ ਗੌਰਮੈਂਟ ਦੀ ਆਪਦੀ ਮਤਲਬ ਡਿਊਟੀ ਹੈਗੀ ਆ। ਤਾਂ ਸਾਨੂੰ ਅੱਜ ਇਸ ਚੀਜ਼ ਨੂੰ ਕੋਈ ਨਹੀਂ ਮੰਨ ਰਿਹਾ ਵੀ ਕੋਈ ਕੋਈ ਦਿੱਕਤ ਨਹੀਂ। ਤਾਂ ਅਸੀਂ ਸੋਚਦੇ ਹਾਂ ਸਾਨੂੰ ਪ੍ਰਾਈਵੇਟ 'ਚ ਲਿਆ ਹੁੰਦਾ ਤਾਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂ ਗੌਰਮੈਂਟ ਤਾਂ ਸਾਡੀ ਗੱਲ ਸੁਣ ਨਹੀਂ ਰਹੇ।
ਮਤਲਬ ਗਮਾਡਾ ਅਧੀਨ ਆਉਣ ਵਾਲੀ Colony ਹੈਗੀ ਆ।
ਹਾਂ, ਗਮਾਡਾ ਅਧੀਨ ਆਉਂਦੇ ਆ ਨਾ, ਤਾਂ ਹੀ ਕਰਕੇ ਅਸੀਂ ਇਸ- ਇਸ Colony 'ਚ ਅਸੀਂ ਪਲਾਟ ਲਿਆ ਸੀਗਾ। ਇੰਨੇ ਮਹਿੰਗੇ ਪਲਾਟ ਹੈ, ਇੰਨੇ ਜ਼ਿਆਦਾ, ਸਾਰੀਆਂ ਕਲੋਨੀਆਂ ਨਾਲੋਂ ਜ਼ਿਆਦਾ ਰੇਟ ਹੈ ਇਹਦੇ 'ਚ।
ਕੰਪਲੇਂਟ ਕੀਤੀ, ਸੁਣਵਾਈ ਹੁੰਦੀ ਹੈ ਕਿਤੇ ਕਿ
ਹਾਂਜੀ, ਮੇਰੇ ਸਾਡੇ ਕੋਲ ਸਰ, ਮੇਰੇ ਕੋਲ ਫੋਟੋ ਵੀ ਹੈਗੀਆਂ ਸੀਵਰੇਜ ਦੀਆਂ। ਪਾਣੀ ਸੀਵਰੇਜ ਚੋਂ ਕੱਢ ਕੇ ਰੇਨ ਵਾਟਰ 'ਚ ਪਾਣੀ ਪਾ ਰਹੇ ਆ ਸਾਰਾ। ਫਿਰ ਮੈਂ ਜਾ ਕੇ ਗਮਾਡਾ 'ਚ ਵੀ ਕੰਪਲੇਨ ਕਰਵਾ ਕੇ ਆਈ, ਜੇਈ ਸਾਹਿਬ ਨੂੰ ਲਿਖ ਕੇ ਦੇ ਕੇ ਆਈ। ਅੱਜ ਵੀ ਮੈਂ ਕਾਲ ਕੀਤਾ। ਪਾਣੀ ਕੱਢ ਕੇ ਰੇਨ ਵਾਟਰ 'ਚ ਪਾ ਜਾਂਦੇ ਸੀਵਰੇਜ 'ਚ, ਬਾਕੀ ਗਾਹਾਂ ਜਿਹੜੀਆਂ ਪਾਈਪਾਂ ਟੁੱਟੀਆਂ, ਗਾਹਾਂ ਇਹਦਾ ਕੋਈ ਪ੍ਰੋਪਰਲੀ ਨਹੀਂ ਕਰ ਰਹੇ ਸੁਣਵਾਈ ਸਾਡੀ।
ਤੁਹਾਡੇ ਕੋਲ ਕਾਹਦੀ ਰਿਪੋਰਟ ਹੈ? ਤੁਸੀਂ
ਸਰ, ਮੇਰੇ ਨਾ ਅ, ਘਰ, ਮੈਂ ਦਸ ਸੌ ਤੇਈ ਨੰਬਰ ਮੇਰਾ ਘਰ ਹੈ, ਇਲੈਕਟ੍ਰੀਸਿਟੀ ਬੋਰਡ ਹੈ, ਉਹ ਜ਼ਮੀਨ ਦੇ ਵਿੱਚ ਹੈ ਬਿਲਕੁਲ, ਔਰ ਨਾ ਤੇ ਅਸੀਂ ਉਸ ਜਗ੍ਹਾ ਨੂੰ ਯੂਜ਼ ਕਰ ਸਕਦੇ ਹਾਂ, ਬਿਲਕੁਲ ਮੇਰੇ ਘਰ ਦੇ ਬਾਹਰ ਹੈ। ਕੋਈ ਅ, ਅ, ਇੱਥੇ ਮੈਂ ਕੰਪਲੇਂਟ ਲਿਖਾਈ ਹੈ, ਫਰਵਰੀ ਮਹੀਨੇ ਦੀ ਹੈ, ਕਿਉਂਕਿ ਜਿਹੜੇ ਲੋਕ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਸੀ, ਕਹਿੰਦੇ ਮੈਡਮ ਰਿਟਨ ਕੰਪਲੇਂਟ ਲਿਖਾਓ। ਪੇਮੈਂਟ ਜਮ੍ਹਾਂ ਕੀਤੀ ਹੋਈ ਹੈ, ਕੋਈ ਐਕਸ਼ਨ ਨਹੀਂ ਹਾਲੀ ਤੱਕ ਹੋਇਆ। ਔਰ ਸਾਨੂੰ ਉੱਥੇ ਕਰੰਟ ਲੱਗਦਾ, ਜਿਹੜੇ ਈਵਨ ਰੀਡਿੰਗ ਚੈੱਕ ਕਰਨ ਆਉਂਦੇ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਆਉਂਦੀ ਹੈ। ਉਹ ਪਤਾ ਨਹੀਂ ਕਿਹੋ ਜਿਹੀ ਰੀਡਿੰਗ ਚੈੱਕ ਕਰਕੇ ਆ- ਜਾਂਦੇ ਨੇ, ਕਿਉਂਕਿ ਉਹ ਪ੍ਰੋਪਰਲੀ ਤੇ ਰੀਡ ਕਰ ਹੀ ਨਹੀਂ ਸਕਦੇ, ਉਹ ਖੁੱਲ੍ਹਦਾ ਹੀ ਨਹੀਂ ਹੈ ਠੀਕ ਤਰ੍ਹਾਂ। ਤੇ ਬਿਜਲੀ ਦੇ ਬਿੱਲ ਵੀ ਕਿਸ ਤਰ੍ਹਾਂ ਦੇ ਆ ਰਹੇ ਹੈ, it is doubtful.
ਸਰਕਾਰ ਜਿਹੜੇ ਦਾਅਵੇ ਕਰਦੀ ਹੈ ਉਹ ਕਿਤੇ ਨਜ਼ਰ ਆਉਂਦੇ ਆ ਜਾਂ ਖੋਖਲੇ?
ਸਰਕਾਰ ਦਾ ਦਾਅਵਾ ਤੁਸੀਂ ਦੇਖ ਲਓ, ਇਹ ਫਰਵਰੀ ਦੀ ਕੰਪਲੇਂਟ ਹੈ, ਪੈਸੇ ਦਿੱਤੇ ਹੋਏ ਨੇ, no action has been taken till now.
ਕੀ ਲੱਗਦਾ ਕਿ ਜੇ ਨਾ ਨਵੀਆਂ ਲੈਂਡ ਪੂਲਿੰਗ ਤਹਿਤ ਕਲੋਨੀਆਂ ਬਣਨਗੀਆਂ, ਕਾਮਯਾਬ ਹੋ ਜਾਣਗੀਆਂ ਜੇ ਇਹੀ ਸਥਿਤੀ ਰਹੇ?
ਨਹੀਂ, ਇਹਨੂੰ ਪਹਿਲੇ ਐਗਜ਼ਾਮਪਲ ਬਣਾਓ ਨਾ ਕਿ ਤੁਸੀਂ ਕੀ ਕੀਤਾ ਹੈਗਾ। It this place should be a role model. This is a project ਕਿ Newchandigarh ਹੈ, Newchandigarh ਹੈ, it is it should be like Chandigarh. Chandigarh ਦੇ ਵਿੱਚ ਇਹ ਹਾਲਾਤ ਨਹੀਂ ਹੈਗੇ। ਤੁਸੀਂ ਕਾਪੀ ਕੀਤਾ ਚੰਡੀਗੜ੍ਹ ਨੂੰ ਤਾਂ you should make it rather better than Chandigarh.
ਹੂੰ ਜੀ, ਤੁਸੀਂ ਕਿਵੇਂ ਦੇਖੀ ਹੈ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਏਰੀਏ ਵਿੱਚ ਇਕੋ ਸਿਟੀ ਸੁਸਾਇਟੀ ਬਹੁਤ ਵੱਡੀ ਸੁਸਾਇਟੀ ਹੈ ਤੇ ਕਾਫੀ ਮੰਨਿਆ ਜਾਂਦਾ ਇਸ ਸੁਸਾਇਟੀ ਨੂੰ ਕਿ ਨਿਆ ਚ- Newchandigarh ਬਣਾਵਾਂਗੇ। ਮਗਰ ਦੇਖੋ ਨਾ ਸੁਸਾਇਟੀ 'ਚ ਕੋਈ ਮੰਦਿਰ ਹੈ, ਨਾ ਕੋਈ ਗੁਰਦੁਆਰਾ, ਬਟ ਇਹਨਾਂ ਨੇ ਇੱਥੇ ਇੱਕ ਟਾਵਰ, ਸੁਸਾਇਟੀ ਦੇ ਅੰਦਰ ਟਾਵਰ ਖੜਾ ਕਰਤਾ ਔਰ ਕੱਲ੍ਹ ਨੂੰ ਸਾਡੇ ਫਿਊਚਰ ਵਾਸਤੇ ਕਿੰਨਾ ਹਾਰਮਫੁਲ ਹੈ, ਸਾਡੇ ਬੱਚਿਆਂ ਵਾਸਤੇ ਕਿੰਨਾ ਨੁਕਸਾਨਦੇਹ ਹੈ। ਕੋਈ ਮੰਦਿਰ ਵਾਸਤੇ ਨਹੀਂ ਬਣਾਈ ਜਗ੍ਹਾ ਇਹਨਾਂ ਨੇ, ਕੋਈ ਗੁਰਦੁਆਰੇ ਨਹੀਂ ਹੈ। ਸਾਨੂੰ ਮੰਦਿਰ ਗੁਰਦੁਆਰੇ ਵਾਸਤੇ ਕਿੰਨੀ ਦੂਰ ਚੰਡੀਗੜ੍ਹ ਤੱਕ ਜਾਣਾ ਪੈਂਦਾ ਹੈ। ਚੰਡੀਗੜ੍ਹ ਦੇਖ ਲਓ, ਕੋਈ ਰੈਜ਼ੀਡੈਂਸ਼ੀਅਲ ਏਰੀਆ 'ਚ ਕੋਈ ਟਾਵਰ ਨਹੀਂ ਹੈ, ਕੋਈ ਕੁਝ ਨਹੀਂ ਹੈ, ਚੇਨ ਸਨੈਚਿੰਗ ਇੰਨੀ ਹੈ, ਕੋਈ ਪੈਟਰੋਲਿੰਗ ਨਹੀਂ ਹੈ, ਕੋਈ ਚੀਜ਼ ਦੀ ਇੱਥੇ ਫੈਸਿਲਿਟੀ ਨਹੀਂ ਹੈ, ਕੋਈ ਇੱਕ ਸਿੰਗਲ ਚੀਜ਼ ਦੀ ਨਹੀਂ ਇੱਥੇ ਮਤਲਬ ਕਿ ਸਾਨੂੰ ਫੈਸਿਲਿਟੀ ਮਿਲ ਰਹੀ ਹੈ। ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕਰਨਾ ਪੈ ਰਹੀ ਸਾਨੂੰ।
ਮਤਲਬ ਤੁਸੀਂ ਤਾਂ ਸਰਕਾਰ ਨੂੰ ਦੇਖਦੇ ਆ ਵੀ ਸਰਕਾਰ ਅਧੀਨ ਆਉਣ ਵਾਲੀ Colony ਹੈ, ਵਧੀਆ Colony ਹੋਊਗੀ, ਵਧੀਆ ਪਲਾਟ ਮਿਲਣਗੇ, ਪਰ ਪੈਸੇ ਲੱਗਦਾ ਕਿ ਜੋ ਇਨਵੈਸਟ ਕੀਤੇ ਕਿਤੇ ਫਾਇਦਾ?
ਬਿਲਕੁਲ, ਇਸ ਤੋਂ ਚੰਗਾ ਸੀ ਕੋਈ ਛੋਟੇ ਕੋਈ ਪ੍ਰਾਈਵੇਟ ਚ ਲੈ ਲੈਂਦੇ ਕਿਤੇ। ਇੱਥੇ ਜਾਣ ਕੋਈ ਫੈਸਿਲਿਟੀ, ਕੋਈ ਸਟਰੀਟ ਲਾਈਟ ਬਿਲਕੁਲ ਨਹੀਂ ਹੈ। ਇੰਨੇ ਜ਼ਿਆਦਾ ਸੱਪ ਵਗੈਰਾ ਇੱਥੇ ਨਿਕਲਦੇ ਆ, ਕੋਈ ਬੱਚੇ ਦੀ ਪਾਰਕ ਹੈ, ਬੱਚੇ ਖੇਲਦੇ ਆ, ਇੰਨਾ ਹਾਰਮਫੁਲ ਹੈ ਬੱਚਿਆਂ ਦਾ ਇੱਥੇ ਆਉਣਾ। ਕੋਈ ਬੱਚਾ ਨਹੀਂ ਇੱਥੇ ਖੇਲ ਸਕਦਾ। ਲਗਾਉਣ ਨੂੰ ਇਹਨੇ ਕਾਫੀ ਜ਼ਿਆਦਾ ਜਿੰਮ ਵਗੈਰਾ ਸਭ ਕੁਝ ਲਗਵਾਤਾ, ਬਟ ਇੱਥੇ ਕੋਈ ਆ ਨਹੀਂ ਸਕਦਾ ਕਿਉਂਕਿ ਖਤਰਾ ਹੀ ਇੰਨਾ ਇੰਨੇ ਨਾ ਜ਼ਿਆਦਾ ਘਾਹ ਚੜੀ ਪਈ, ਆਪਣੇ ਇਨਸਾਨ ਤੋਂ ਵੱਡੀ ਘਾਹ ਚੜੀ ਪਈ ਇੱਥੇ ਨਹੀਂ ਜ਼ਿਆਦਾ।
ਤੁਸੀਂ ਭਾਜੀ ਮੰਨਦੇ ਹੋ ਕਿ ਜੇਕਰ ਹੁਣ ਸਰਕਾਰਾਂ ਜਿਵੇਂ ਦਾਅਵੇ ਲੈਂਡ ਪੂਲਿੰਗ ਦੇ ਕਰਦੀ ਆ ਕਰਕੇ ਜੇ ਫੇਰ Colony ਬਣੇ ਤਾਂ ਕੁਝ ਲੱਗਦਾ ਕਿ ਕੋਈ ਫਾਇਦਾ ਹੋਵੇ ਜਾਂ ਤੁਹਾਡੇ ਵਾਲੇ ਹਾਲ ਰਹਿਣ ਹੋਣੇ?
ਸਰ, ਮੈਨੂੰ ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਫਿਰ ਕੋਈ ਫਾਇਦਾ ਹੋਊਗਾ, ਕਿਉਂਕਿ ਜਿਹੜੀ ਇਹ Colony ਦੋ ਹਜ਼ਾਰ ਬਾਰਾਂ ਤੇਰਾਂ 'ਚ ਇਹਨਾਂ ਨੇ ਇਹ ਸ਼ੁਰੂ ਕੀਤੀ ਸੀ, ਅ, ਅਕਾਲੀ ਟਾਈਮ ਦੇ, ਸ਼ਾਇਦ ਇਹ ਅਕਾਲੀ ਟਾਈਮ ਦੀ ਸਰਕਾਰ ਸੀ ਉਦੋਂ ਜਦੋਂ ਇਹ ਡਿਵੈਲਪ ਹੋਈ ਹੈ। ਮੈਨੂੰ ਲੱਗਦਾ ਜੇ ਸ਼ਾਇਦ ਉਹੀ ਸਰਕਾਰ ਦੁਬਾਰਾ ਆ ਜਾਂਦੀ ਹੈ, ਸ਼ਾਇਦ ਕੁਝ ਥੋੜ੍ਹੀ ਜਿਹੀ ਡਿਵੈਲਪਮੈਂਟ ਹੋ ਜਾਂਦੀ। ਮੇ ਵੀ ਸ਼ਾਇਦ ਚੇਂਜ ਆਫ ਗਵਰਨਮੈਂਟ ਕਰਕੇ ਇਹ ਇਹਨੂੰ ਅਵਾਇਡ ਕੀਤਾ ਜਾ ਰਿਹਾ। ਉਸ ਟਾਈਮ ਤੋਂ ਲੈ ਕੇ ਹੁਣ ਤੱਕ ਜੋ ਇਹਨਾਂ ਦਾ ਪ੍ਰੋਸਪੈਕਟਸ, ਜਿਹੜੇ ਪ੍ਰੋਮਿਸ ਇਹਨਾਂ ਨੇ ਕੀਤੇ ਹੋਏ ਸੀ, ਅੰਡਰਗਰਾਉਂਡ ਵਾਇਰਿੰਗ ਹੈ, ਅੰਡਰਗਰਾਉਂਡ ਵਾਟਰ ਪਾਈਪਲਾਈਨ ਹੈਗੀ ਹੈ। ਤੁਸੀਂ ਕਿਸੇ ਵੀ ਲਾਈਨ 'ਚ ਦੇਖ ਲਿਓ ਗੇੜਾ ਮਾਰ ਕੇ, ਜਿੰਨੀ ਸਟਰੀਟ ਲਾਈਟਸ ਹੈਗੀਆਂ ਉਹ ਸਾਰੀਆਂ ਓਪਨ ਹੋ ਚੁੱਕੀਆਂ ਵਾ। ਜੇ ਇਲੈਕਟ੍ਰਿਸਿਟੀ ਵਾਲਿਆਂ ਨੂੰ ਅਸੀਂ ਕੰਪਲੇਂਟ ਕਰਦੇ ਹਾਂ, ਤੁਹਾਡੀ ਬੈਕ ਆਪਣੀ ਬੈਕ ਸਾਈਡ ਤੇ ਕੈਮਰਾ ਘੁਮਾ ਕੇ ਦੇਖ ਲਓ, ਮੇਰੇ ਖਿਆਲ ਵਾਇਰ ਹੀ ਹੈ ਇਹ ਜਿਹੜੀ ਪਾਰਕ ਦੇ ਵਿੱਚ ਤੋਂ ਗਈ ਹੋਈ ਹੈ, ਕਿ ਇਹ ਬੱਚੇ ਖੇਲਦੇ ਆ, ਪਾਰਕ 'ਚ ਆਉਂਦੇ ਆ ਇੱਥੇ, ਤੇ ਇਹ ਕਿਸੇ ਨੂੰ ਵੀ ਕਰੰਟ ਲੱਗ ਸਕਦਾ। ਜੇ ਲਾਈਟ ਖਰਾਬ ਹੋ ਜਾਂਦੀ ਹੈ, ਸਾਡੀ ਹੈਡੇਕ ਹੈ ਉਹਨੂੰ ਠੀਕ ਕਰਵਾਉਣਾ, ਨਾ ਕਿ ਡਿਪਾਰਟਮੈਂਟ ਦੀ। ਕਿ ਡਿਪਾਰਟਮੈਂਟ ਵਾਲੇ ਹੱਥ ਖੜੇ ਕਰਦੇ ਆ ਕਿ ਜੇਕਰ ਅਸੀਂ ਜੇਕਰ ਅਸੀਂ ਇਹਨੂੰ ਠੀਕ ਕਰਾਉਣਾ ਹੈ ਤਾਂ ਤੁਸੀਂ, ਅਸੀਂ ਤਾਂ ਇਹਨੂੰ ਐਂ ਠੀਕ ਕਰ ਸਕਦੇ ਹਾਂ ਕਿ ਅਸੀਂ ਅੰਡਰਗਰਾਉਂਡ ਠੀਕ ਨਹੀਂ ਕਰ ਸਕਦੇ, ਕਿਉਂਕਿ ਅੰਡਰਗਰਾਉਂਡ ਵਾਇਰਿੰਗ ਜਿਹੜੀ ਹੈਗੀ ਉਹ ਟੋਟਲੀ।
ਪਰ ਇਹਦਾ ਫਿਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਜੇ ਸਰਕਾਰਾਂ ਡਿਵੈਲਪਮੈਂਟ ਕਰਦੀਆਂ ਨੇ, ਹੁਣ ਜਿਵੇਂ ਲੈਂਡ ਪੂਲਿੰਗ ਦਾ ਜ਼ਿਕਰ ਕਰਦੀਆਂ ਨੇ, ਜੇਕਰ ਉਹ ਕਰਨਗੀਆਂ ਤੁਹਾਨੂੰ ਲੱਗਦਾ ਕਿਤੇ ਕਾਮਯਾਬ ਜਾਂ ਸਹੀ ਹੋਵੇਗਾ? ਕਿਉਂਕਿ Colony ਤੁਹਾਡੇ ਐਗਜ਼ਾਮਪਲ ਸਾਹਮਣੇ ਪਈ
ਅਤੇ ਕੁਛ ਲੱਗ ਨਹੀਂ ਰਿਹਾ ਇਦਾਂ ਦਾ। ਇੱਕ ਹੋਰ ਇਹਦੇ ਨਾਲ ਐਡੀਸ਼ਨ ਇਹ ਹੈਗਾ ਕਿ ਇਸ ਚੌਂਕ ਦੇ ਦੇਖੋ, ਪਤਾ ਨਹੀਂ ਕਿੰਨੇ ਐਕਸੀਡੈਂਟ ਹੋਏ। ਉਹ ਗੱਡੀ ਉੱਪਰ ਚੜ੍ਹ ਕੇ ਆਈ ਹੈ, ਉੱਪਰ ਚੜ੍ਹ ਜਾਂਦੀਆਂ ਗੱਡੀਆਂ ਆ ਕੇ। ਇਹਨਾਂ ਨੂੰ ਕਈ ਵਾਰੀ ਕਿਹਾ ਵੀ ਇੱਥੇ ਘੱਟੋ ਘੱਟ ਕੋਈ ਵੱਡੀ ਲਾਈਟ ਲਗਾ ਦਿਓ, ਵੱਡੀ ਜਿਹੜੀ ਹੈਗੀ ਹੈਲੋਜਨ ਟਾਈਪ ਦੀ। ਅੱਜ ਤੱਕ ਕੋਈ ਨਹੀਂ ਹੋਇਆ। ਚਾਰ ਪੰਜ ਸਾਲਾਂ ਤੋਂ ਇੰਨੇ ਜ਼ਿਆਦਾ ਸਾਰੇ ਜੀ ਮੰਡੇ ਨੇ।
ਸਰ, ਮੋਟੀ ਜੀ ਗੱਲ ਇਹ ਹੈ ਕਿ ਸਟਰੀਟ ਲਾਈਟਾਂ ਮੇਨਟੇਨ ਨਹੀਂ ਕਰ ਸਕਦੀ ਗਵਰਨਮੈਂਟ, ਤੇ ਹੋਰ ਉਹ ਨਵੀਂ Colony ਦੱਸੋ, ਤੁਸੀਂ ਖੁਦ ਦੱਸੋ ਕਿੱਥੋਂ ਵਸਾ ਲੂਗੀ ਨਵੀਂ Colony?
ਕਿ ਇਹ ਲੋਕ ਨੇ ਜਿਹੜੇ ਐਗਜ਼ਾਮਪਲ ਨੇ ਸਾਡੇ ਸਾਹਮਣੇ ਕਿ ਕਿਸ ਤਰੀਕੇ ਨਾਲ ਜੇਕਰ ਅਸੀਂ ਨਵੀਂ ਡਿਵੈਲਪਮੈਂਟ ਕਰਦੇ ਹਾਂ, ਨਵੀਆਂ ਕਲੋਨੀਆਂ ਵਸਾਉਣ ਦੇ ਜ਼ਿਕਰ ਕਰ ਰਹੇ ਹਾਂ, ਸਰਕਾਰਾਂ ਦਾਅਵੇ ਕਰ ਰਹੀਆਂ ਨੇ, ਲੈਂਡ ਪੂਲਿੰਗ ਤਹਿਤ ਲੋਕਾਂ ਨੂੰ ਵੱਡੀਆਂ ਸਹੂਲਤਾਂ ਦੇਣ ਦੀ ਗੱਲ ਕਰ ਰਹੀਆਂ ਨੇ, ਲੈਂਡ ਪੂਲਿੰਗ ਤਹਿਤ ਇਹ Colony ਵਸਦੀ ਹੈ, ਪਰ ਹਾਲਾਤ ਕੀ ਬਣੇ ਹੋਏ ਨੇ ਤੁਹਾਡੇ ਸਾਹਮਣੇ ਆ ਕਿ ਹਰ ਇੱਕ ਬੰਦਾ ਪਰੇਸ਼ਾਨ ਆ, ਲੱਖਾਂ ਰੁਪਈਆ ਲਾ ਚੁੱਕਿਆ, ਜ਼ਮੀਨਾਂ ਗਵਾ ਚੁੱਕਿਆ, ਉਸ ਦੇ ਬਾਵਜੂਦ ਵੀ ਤਿਉਂ ਦੀ ਤਿਉਂ ਉੱਥੇ ਖੜੇ ਨੇ। ਇਹਨਾਂ ਦਾ ਕਹਿਣਾ ਕਿ ਜੇਕਰ ਇਹਨੂੰ ਹੀ ਨਹੀਂ ਸੰਭਾਲ ਸਕਦੇ ਤਾਂ ਨਵੀਂ ਡਿਵੈਲਪਮੈਂਟ ਕਰਕੇ ਵੀ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ।
ਪਿਛਲੇ ਸਮੇਂ ਦੌਰਾਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ ਤਾਂ Newchandigarh ਦੇ ਵਿੱਚ Eco City one land pooling scheme ਦੇ ਤਹਿਤ ਉਸ ਸਮੇਂ ਦੀ ਸਰਕਾਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਉਸ ਇਲਾਕੇ ਦੀ ਜ਼ਮੀਨ ਅਕਵਾਇਰ ਕਰਕੇ ਜ਼ਿਮੀਂਦਾਰਾਂ ਨੂੰ ਲੈਂਡ ਪੂਲਿੰਗ ਦਿੱਤੀ। ਲੈਂਡ ਪੂਲਿੰਗ ਦੇਣ ਤੋਂ ਬਾਅਦ ਉਹ ਮਿੱਥੇ ਸਮੇਂ ਅਨੁਸਾਰ ਉਹਨਾਂ ਨੂੰ ਉੱਥੇ ਪਲਾਟ ਦਿੱਤੇ। ਪਲਾਟ ਦੇਣ ਤੋਂ ਬਾਅਦ ਸਾਰਾ ਹੀ ਇਨਫਰਾਸਟਰਕਚਰ, ਭਾਵੇਂ ਸੜਕਾਂ, ਸਟਰੀਟ ਲਾਈਟਾਂ, ਸਟਾਰਮ ਸੀਵਰ, ਦੂਜਾ ਸੀਵਰ, ਸਾਰਾ ਕੰਪਲੀਟ ਕਰਕੇ ਦਿੱਤਾ ਤੇ ਲੋਕ ਬਹੁਤ ਅੱਜ ਵੀ ਗੱਲਾਂ ਕਰਦੇ ਨੇ ਤੇ ਖੁਸ਼ ਨੇ। ਪਰ ਤਰਾਸਦੀ ਹੈ ਸਾਡੀ ਜਿਹੜੀ ਇਹ ਨਵੀਂ ਸਰਕਾਰ ਜਿਹੜੀ ਇੱਕ ਵਾਅਦਾ ਕਰਕੇ ਲੋਕਾਂ ਦੇ ਨਾਲ ਆਈ ਸੀਗੀ, ਜਿਹੜੀ ਇਨਕਲਾਬ ਲਿਆਉਣ ਦਾ ਵਾਅਦਾ ਕਰਕੇ ਆਈ ਸੀਗੀ, ਨਵੀਂ ਜ਼ਮੀਨ ਛੇ ਹਜ਼ਾਰ ਏਕੜ ਦੇ ਕਰੀਬ ਮੋਹਾਲੀ ਸ਼ਹਿਰ ਦੇ ਨੇੜੇ ਅਕਵਾਇਰ ਕਰਨ ਜਾ ਰਹੀ ਹੈ। ਪਰ ਮੈਂ ਹੈਰਾਨ ਹੈ ਇਹਨਾਂ ਤੋਂ ਕਿ ਜਿਹੜੀ ਪੁਰਾਣੀ ਤੁਸੀਂ ਅਕਵਾਇਰ ਕਰੀ ਕਿਆ ਜਿਹੜੀ ਬਸੀ ਹੋਈਆਂ ਕਲੋਨੀਆਂ, ਬਸੇ ਹੋਏ ਸੈਕਟਰ ਨੇ, ਉਹਨਾਂ ਦੇ ਵਿੱਚ ਤੁਹਾਡੇ ਕੋਲ ਬੱਲਬ ਤਾਂ ਚੇਂਜ ਨਹੀਂ ਹੁੰਦੇ, ਉਹਨਾਂ ਦੇ ਵਿੱਚ ਤੁਹਾਡੇ ਕੋਲ ਲਾਈਟਾਂ ਤਾਂ ਚੇਂਜ ਨਹੀਂ ਹੁੰਦੀਆਂ, ਉੱਥੇ ਤੁਹਾਡੇ ਕੋਲੇ ਕੋਈ ਪਾਰਕ ਹੈ ਉਹ ਤਾਂ ਤੁਹਾਡੇ ਕੋਲ ਡਿਵੈਲਪ ਨਹੀਂ ਹੋ ਰਹੇ, ਕੋਈ ਸੜਕ ਹੈ, ਖੱਡਾ ਜਾਂ ਸੀਵਰੇਜ ਹੈ, ਉਹ ਤੁਹਾਡੇ ਕੋਲ ਕੋਈ ਉਹਦੀ ਸੇਵਾ ਸ- ਸੰਭਾਲ ਨਹੀਂ ਹੋ ਰਹੀ। ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਹ ਛੱਡੋ ਤੁਸੀਂ, ਕਿਉਂਕਿ ਤੁਸੀਂ ਇਹ ਜਿਹੜੀ ਜ਼ਮੀਨ ਹੈ ਇਹ ਵੱਡੇ ਵਪਾਰੀਆਂ ਨੂੰ ਵੇਚ ਜਾਣੀ ਹੈ। ਜ਼ਿਮੀਂਦਾਰਾਂ ਤੋਂ ਤੁਸੀਂ ਇੱਕ ਵਾਰੀ ਰਜਿਸਟਰੀਆਂ ਗਮਾਡਾ ਦੇ ਨਾਂ ਕਰਾ ਕੇ ਫਿਰ ਇਹਨਾਂ ਨੇ ਤੁਸੀਂ ਦਿੱਲੀ ਤੋਂ, ਬੰਬੇ ਤੋਂ ਵੱਡੇ ਵੱਡੇ ਵਪਾਰੀ ਲਿਆਉਣੇ ਆ ਤੇ ਇਹ ਕਿਸਾਨਾਂ ਦੇ ਨਾਲ ਜੋ ਧੋਖਾ ਕਰਨ ਜਾ ਰਹੀ ਹੈ ਸਰਕਾਰ, ਅਸੀਂ ਇਸ ਦੇ ਖਿਲਾਫ ਡਟ ਕੇ ਖੜਾਂਗੇ। ਸ਼੍ਰੋਮਣੀ ਗੱਲ ਅਕਾਲੀ ਦਲ ਹਮੇਸ਼ਾ ਹੀ ਜ਼ਿਮੀਂਦਾਰਾਂ ਦੇ ਨਾਲ, ਕਿਸਾਨਾਂ ਦੇ ਨਾਲ, ਕਿਰਤੀਆਂ ਦੇ ਨਾਲ ਖੜਦਾ ਆਇਆ ਔਰ ਇਹ ਵੀ ਜੇ ਸਰਕਾਰ ਇਹ ਜ਼ਮੀਨ ਅਕਵਾਇਰ ਕਰੂਗੀ ਗਲਤ ਤਰੀਕੇ ਦੇ ਨਾਲ ਜਾਂ ਜ਼ਿਮੀਂਦਾਰਾਂ ਤੋਂ ਰਜਿਸਟਰੀਆਂ ਕਰਾਊਗੀ, ਉਹ ਕਦਾਚਿਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.